ਅੱਜ ਸਾਨੂੰ ਜਿਹੜਾ ਪਤਾ ਲੱਗਾ ਕਿ ਫਰੀਦਕੋਟ ਦੇ ਮੈਜਿਸਟਰੇਟ ਨੇ ਸਾਡੇ ਜਿਹੜੇ ਗ੍ਰਿਫਤਾਰੀ ਦੇ ਵਾਰੰਟਾ ਜਾਰੀ ਕੀਤੇ ਆ ਤੇ ਨਾਲ ਹੀ ਨੌਜੋਨ ਭਾਰਸਵਾ ਦੇ ਆਗੂ ਜਿਹੜਾ ਨੌਨੇਹਾਲ ਸਿੰਘ ਦੀਪ ਸਿੰਘ ਵਾਲਾ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਜਾਰੀ ਕੀਤੇ ਆ ਔਰ ਕਮਾਲ ਦੀ ਗੱਲ ਇਹ ਆ ਕਿ ਜਿਹੜੇ ਐਸਟੀਐਮ ਫਰੀਦਕੋਟ ਨੇ ਸਾਡੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਆ ਉਹ ਨੌਨੇਹਾਲ ਸਿੰਘ ਦੇ ਕੋਲੇ ਆਏ ਆ ਤੇ ਉਹਨੂੰ ਕਹਿ ਦਿੱਤਾ ਗਿਆ ਕਿ ਤੂੰ ਰਜਿੰਦਰ ਸਿੰਘ ਹੋਰਾਂ ਨੂੰ ਵੀ ਦੱਸ ਦੇਣਾ ਐਸ ਡੀ ਐਮ ਫਰੀਦਕੋਟ ਨੇ ਨਿਆਂਇਕ ਪ੍ਰਕਿਰਿਆ ਦੀਆਂ ਬਿਲਕੁਲ ਧੱਜੀਆਂ ੜਾਉਂਦਿਆਂ ਇੰਨਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਜਿਸ ਬੰਦੇ ਦੇ ਤੁਸੀਂ ਗ੍ਰਿਫਤਾਰੀ ਵਾਰੰਟ ਕੱਢ ਰਹੇ ਹੋ ਉਹਨੂੰ ਘੱਟੋ-ਘੱਟ ਇੰਨਾ ਤਾਂ ਦੱਸਿਆ ਜਾਵੇ ਕਿ ਉਹਦੇ ਤੇ ਕਿਹੜਾ ਪਰਚਾ ਦਰਜਾ ਉਹਦੇ ਦੋਸ਼ ਕੀ ਨੇ ਉਹਨੂੰ ਪਹਿਲਾਂ ਸੁਣਿਆ ਜਾਵੇ ਇਸ ਤੋਂ ਪਹਿਲਾਂ ਵੀ ਮੈਨੂੰ ਕੋਈ ਸੰਮਨ ਨਹੀਂ ਆਇਆ ਤੇ ਹੁਣ ਵੀ ਗ੍ਰਿਫਤਾਰੀ ਵਾਰੰਟ ਮੇਰੇ ਨਾਮ ਦੇ ਜਾਰੀ ਹੋ ਗਿਆ ਤੇ ਮੈਨੂੰ ਸੂਚਨਾ ਜਿਹੜੀ ਹੈਗੀ ਆ ਉਹ ਦੂਸਰੇ ਸਾਥੀਆਂ ਤੋਂ ਮਿਲ ਰਹੀ ਆ ਨੌਨਿਹਾਲ ਸਿੰਘ ਹੋਰਾਂ ਤੋਂ ਕਿਉਂਕਿ ਉਹਨਾਂ ਦੇ ਵੀ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ ਇਹ ਬਿਲਕੁਲ ਸਾਫ਼ ਆ ਕਿ ਜਿਹੜਾ ਫਰੀਦਕੋਟ ਪ੍ਰਸ਼ਾਸਨ ਆ ਉਹ ਲਗਾਤਾਰ ਜਿਸ ਤਰ੍ਹਾਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰ ਸਭਾ ਨੂੰ ਟਾਰਗੇਟ ਕਰ ਰਿਹਾ ਉਹਦਾ ਕਾਰਨ ਇਹੀ ਆ ਕਿ ਅਸੀਂ ਜ਼ਿਲ੍ਹੇ ਦੇ ਵਿੱਚ ਜਾਇ ਇਸ ਇਲਾਕੇ ਦੇ ਵਿੱਚ ਪੂਰੇ ਪੰਜਾਬ 'ਚੀ ਧੂ ਮਾਫੀਆ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਹੋਰ ਜਿੰਨੇ ਵੀ ਲੋਕ ਵਿਰੋਧੀ ਅੰਸਰ ਨੇ ਉਹਨਾਂ ਦੇ ਖਿਲਾਫ ਸਮਾਜ ਦੀ ਜਿਹੜੀ ਲੜਾਈ ਹੈਗੀ ਉਹ ਲੜ ਰਹੇ ਹੈਗੇ ਪਿਛਲੇ ਦਿਨੀ 77 ਕਿਲੋ ਹੈਰੋਇਨ ਦਾ ਜਿਹੜਾ ਤਸਕਰ ਸੀਗਾ ਉਹਨੂੰ ਫਰੀਦਕੋਟ ਪੁਲਿਸ ਫੜ ਨਹੀਂ ਰਹੀ ਸੀ ਨੌਜਵਾਨ ਭਾਰ ਸਭਾ ਦੇ ਆਗੂ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਉਹਨੇ ਕਤਲ ਕਰਨ ਦੀਆਂ ਧਮਕੀਆਂ ਦਿੱਤੀਆਂ ਜਦੋਂ ਉਹਨਾਂ ਨੇ ਅੰਦੋਲਨ ਵਿੜਿਆ ਉਸ ਤੋਂ ਬਾਅਦ ਫਰੀਦਕੋਟ ਪੁਲਿਸ ਨੂੰ 77 ਕਿਲੋ ਹੈਰੋਇਨ ਵਾਲਾ ਉਹ ਜਿਹੜਾ ਨਸ਼ਾ ਤਸਕਰ ਸੀਗਾ ਉਹ ਫੜਨਾ ਪਿਆ ਇੱਕ ਤਾਂ ਰੰਜਿਸ਼ ਇਹ ਸਮਝਾਉਂਦੀ ਹੈ ਦੂਸਰਾ ਕੇ ਭਾਜਪਾ ਜਿਹੜੀ ਕਿ ਕੇਂਦਰ ਦੇ ਵਿੱਚ ਤੀਜੀ ਵਾਰੀ ਆਈ ਆ ਇਹ ਸੀ ਕਿ ਪੰਜਾਬ ਭਾਜਪਾ ਜਿਹੜੀ ਲਗਾਤਾਰ ਪੰਜਾਬ ਵਿਰੋਧੀ ਹਰਕਤਾਂ ਕਰ ਰਹੀ ਹੈਗੀ ਆ ਪੰਜਾਬ ਦੀ ਵਿਰੋਧੀ ਆ ਮਾਨਸਿਕਤਾ ਲਿਆ ਭਾਜਪਾ ਆਰਐਸਐਸ ਉਹਦੇ ਉਮੀਦਵਾਰਾਂ ਦਾ ਅਸੀਂ ਡਟਵਾ ਜਿਹੜਾ ਸੀਗਾ ਵਿਰੋਧ ਕੀਤਾ ਤੀਸਰਾ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਬ੍ਰਿਜੇਂਦਰਾ ਕਾਲੇ ਦੇ ਵਿੱਚ ਬੀਐਸਸੀ ਐਗਰੀਕਲਚਰ ਨੂੰ ਬੰਦ ਕਰਕੇ ਉਹਦੀ 15 ਕਿੱਲੇ ਜਿਹੜੀ ਜ਼ਮੀਨ ਹੈਗੀ ਆ ਉਹ ਭੂ ਮਾਫੀਆ ਆਮ ਆਦਮੀ ਪਾਰਟੀ ਦੇ ਲੀਡਰ ਤੇ ਹੋਰ ਜਿਹੜੇ ਅਧਿਕਾਰੀ ਨੱਪਣਾ ਚਾਹੁੰਦੇ ਹੈਗੇ ਆ ਇਹ ਮੋਟੇ ਕਾਰਨ ਲੱਗਦੇ ਆ ਜਿਹੜੇ ਸਾਨੂੰ ਲੱਗਦੇ ਆ ਉਂਝ ਸਾਡੇ ਗ੍ਰਿਫਤਾਰੀ ਵਾਰੰਟ ਜਾਰੀ ਕਿਉਂ ਕੀਤੇ ਆ ਪ੍ਰਸ਼ਾਸਨ ਨੇ ਸਾਨੂੰ ਦੱਸਣ ਦੀ ਜਿਹੜੀ ਕਾਰਵਾਈ ਜਿਹੜੀ ਖੇਚਲੋ ਨਹੀਂ ਕੀਤੀ ਗਈ ਪਰ ਇਹ ਕਿਰਤੀ ਕਿਸਾਨ ਯੂਨੀਅਨ ਸਾਡੀ ਜਥੇਬੰਦੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਆ ਨੌਜੋਨ ਭਾਰਸਮਾ ਦੀ ਲੀਡਰਸ਼ਿਪ ਉਹਨੇ ਫੈਸਲਾ ਕੀਤਾ ਕਿ ਅਸੀਂ ਇਹਨਾਂ ਦੇ ਗ੍ਰਿਫਤਾਰੀ ਵਾਰੰਟਾਂ ਦੀ ਪਰਵਾਹ ਨਹੀਂ ਕਰਦੇ ਇਹਨਾਂ ਅੱਗੇ ਬਿਲਕੁਲ ਪੇਸ਼ ਨਹੀਂ ਹੋਵਾਂਗੇ ਇਹਨਾਂ ਨੇ ਫੜਨਾ ਫੜ ਲੇ ਕਿਉਂਕਿ ਜਿਹੜੀ ਇਸ ਤਰ੍ਹਾਂ ਦੀ ਪ੍ਰਸ਼ਾਸਨ ਨਿਆਂ ਦੇ ਨਾਲ ਜਿਹੜੀ ਗੁੰਡਾਗਰਦੀ ਕਰ ਰਿਹਾ ਹੈਗਾ ਇਹਨੂੰ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਨਹੀਂ ਕਰਾਂਗੇ ਨਾ ਹੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਕਿਰਤੀ ਕਿਸਾਨੀ ਉਹਨਾਂ ਨੇ ਤੇ ਨੌਜਨ ਭਾਰਸਵਾ ਦੀ ਆਵਾਜ਼ ਨੂੰ ਦਬਾਇਆ ਜਾ ਸਕਦਾ ਨਸ਼ਾ ਤਸਕਰਾਂ ਦੇ ਖਿਲਾਫ ਭੂ ਮਾਫੀਆ ਦੇ ਖਿਲਾਫ ਕਿਸਾਨਾਂ ਦੀ ਮਜ਼ਦੂਰਾਂ ਦੀ ਹੋਰ ਮਿਹਨਤ ਕਸ਼ ਲੋਕਾਂ ਦੀ ਆਵਾਜ਼ ਅਸੀਂ ਪਹਿਲਾਂ ਦੀ ਤਰ੍ਹਾਂ ਜਿਹੜੀ ਹੈਗੀ ਆ ਉਹ ਬੁਲੰਦ ਕਰਦੇ ਰਾਵਾਂਗੇ ਤੇ ਫਰੀਦਕੋਟ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਵਾਰ-ਵਾਰ ਖਹਿ ਰਿਹਾ ਹੈਗਾ ਇਹ ਪਤਾ ਨਹੀਂ ਕਿਸ ਭਲੇਖੇ ਦੇ ਵਿੱਚ ਆ ਨਾ ਹੀ ਸਾਨੂੰ ਪਹਿਲਾਂ ਦਬਾ ਸਕਿਆ ਤੇ ਨਾ ਹੀ ਇਹਨਾਂ ਸਾਨੂੰ ਅਗਾਹ ਦਬਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप